ਹੁਣ ਆਹ ਮੋੜ ਕੇ ਕਹਿੰਦੇ ਆਲੂ ਲੈਣਾ ਹੈ, ਮੈਂ ਚੱਲ ਉਹ ਲੈ ਆਵਾਂ। ਮੰਮੀ ਦੀ ਸਲਿੱਪ ਕਿੱਥੇ ਰੱਖਣੀ? ਚਲੋ ਗਾਇਸ, ਪਹਿਲਾਂ ਠੰਡਾ ਸੀ, ਮੈਂ ਕਿਹਾ ਜਾਇਆ ਨਾ, ਹੁਣ ਦੇਖੋ ਧੁੱਪ ਆ ਗਈ। ਪਹਿਲਾਂ ਇਹ ਠੰਡਾ ਸੀਗਾ। ਐਸੋ ਹੀ ਲੱਭੀ ਆ ਨੀ ਆਂਟੀ। ਅੱਛਾ, ਲੜਾ ਨਾ ਨਹੀਂ ਕਰ, ਧਿਆਨ ਨਾ ਕਰ। ਇਹ ਕੀ ਚੱਕਰ ਹੈ, ਕਬੂਤਰ ਛੱਡੇ ਭਾਜੀ ਬਾਜੀ ਅੱਜ? ਓਕੇ, ਆਪਾਂ ਕਿੱਥੋਂ ਆਏ?
ਭਾਈ ਅਸੀਂ ਨਕੋਦਰੋਂ।
ਓਕੇ, ਚਾਹ ਪਾਣੀ ਪੀਤਾ? ਤਰਾਣੇ ਨਿਗਾਹ ਤਾਂ ਹੀ ਰਹਿੰਦੀ ਹੈ ਨਾ ਉੱਪਰ। ਕਬੂਤਰਾਂ ਦਾ ਮੈਚ ਆ ਬਾਬੇ ਸਾਡੇ ਪਿੰਡ ਅੱਜ ਕਬੂਤਰਾਂ ਦਾ। ਆ ਨਵੇਂ ਲੱਗ ਗਿਆ ਬੋਰਡ ਤਲਵੰਡੀ ਰਾਈਆਂ ਲੈ ਕੇ। ਨਕੋਦਰੋਂ ਆਇਓ ਆ ਬੰਦੇ ਦੇ ਲੋ ਕਬੂਤਰਾਂ ਦਾ ਉਹ ਮੈਚ। ਇੱਕ ਕੂਲਰ ਆ, ਨਹੀਂ ਖਰੇ ਦੋ ਕੂਲਰ ਆ, ਸੱਤਰ ਹਜ਼ਾਰ ਰੁਪਈਆ ਆ ਤੇ ਦੋ ਪੱਖੇ ਆ ਕਰੇ, ਏਦਾਂ ਕੁਛ ਕਹਿੰਦੇ। ਤੇ ਆ ਕੇ ਦੇਖਦੇ ਆ ਕਿਹੜਾ ਜਿੱਤਦਾ। ਜੇ ਆਈ ਆਪਾਂ ਸ਼ਹਿਰ ਨੂੰ। ਆ ਪੱਟੀ ਵੀ ਲਾਤੀ ਆ ਚਿੱਟੀ, ਰੋਡ ਦੀ ਗੱਲਬਾਤ ਕਰਾਤੀ ਆ ਸਾਡੇ ਪਿੰਡ ਵਾਲੇ ਦੀ।
ਕੋਈ ਵੀ ਵਰਗ ਦੇ ਨਾਲ ਜੁੜਿਆ ਹੋਇਆ ਸ਼ਖਸ ਕਿਉਂ ਨਾ ਹੋਵੇ, ਭਾਵੇਂ ਉਹ ਵਪਾਰੀ ਹੋਣ, ਭਾਵੇਂ ਉਹ ਕਿਸਾਨ ਹੋਣ, ਭਾਵੇਂ ਉਹ ਮਹਿਲਾਵਾਂ ਹੋਣ,
ਟੀਵੀ ਦੇਖੋ ਕਿੰਨਾ ਪੁਰਾਣਾ, ਹਵਾ ਘੱਟ ਸੀ। ਤੁਹਾਨੂੰ ਅੱਜ ਸ਼ਹਿਰ ਦਿਖਾਲਦੇ ਆ, ਬਣੇ ਰਹੋ ਇੱਥੇ ਬਲੌਗ ਦੇ ਨਾਲ। ਦੇਖੋ ਉਹ ਸਲੂਨ ਚ ਵੀ ਮੈਂ ਕਟਾਇਆ ਵਾਲ, ਲੱਲੇ ਭੱਬੇ ਕਰਕੇ ਪੈਸੇ ਲੈ ਹੀ ਲੈਂਦੇ ਆ। ਆ ਦੇਖੋ ਵਿਚਾਰੇ ਧੁੱਪ 'ਚ ਡਿਊਟੀ ਦਿੰਦੇ ਮੁਲਾਜ਼ਮ, ਇਹਨਾਂ ਦੀ ਵੀ ਰਿਸਪੈਕਟ ਆ ਸਾਰਿਆਂ ਲਈ, ਨਹੀਂ ਕਈ ਮਾੜੇ ਬਹੁਤ ਹੁੰਦੇ ਆ, ਚੰਗਿਆਂ ਲਈ। ਦੇਖੋ ਗਾਇਸ, ਗਵਰਨਮੈਂਟ ਕਾਲਜ, ਛੁੱਟੀਆਂ ਹੋਈਆਂ ਸਾਰਿਆਂ ਨੂੰ, ਮੈਨੂੰ ਲੱਗਦਾ ਟਾਈਮ ਟਾਈਮ ਹੀ ਆ ਜਿਹੜੇ ਕਲਾਸ ਕਲੂਸ ਚ ਆਉਂਦੇ ਆ, ਉਹਨਾਂ ਦੇ ਛੁੱਟੀਆਂ ਹੀ ਆ। ਕੌਣ ਕੌਣ ਪੜ੍ਹਿਆ ਇੱਥੇ ਕਮੈਂਟ ਕਰਕੇ ਦੱਸੋ। ਇਹ ਹੈ ਗਵਰਨਮੈਂਟ ਕਾਲਜ। ਵਿਆਹ ਵਾਲੀ ਗੱਡੀ ਇੰਨੀ ਗਰਮੀ ਚ ਮਾਮਾ ਵਿਆਹ ਕਰਾ ਕੇ ਏਸੀ ਚ ਹੀ ਰਹਿਣਾ ਪੈਣਾ। ਉਹ ਵੇਖੀ ਟੌਰ ਜੱਟਾਂ ਆਹ ਉਮਰ ਬਹੁਤ ਘੈਂਟ ਹੁੰਦੀ ਆ। ਆਹ ਤੇ ਵਰਦੀ ਪਾ ਕੇ ਦੇ ਤਾਂ ਕਹਿੰਦਾ ਡੁੱਸ ਨਾਲ ਘੁੰਮਣ ਲੱਗੇ ਆ ਕਿ ਨਹੀਂ ਛੋਟੇ ਹੁੰਦੇ। ਇੱਕ ਇੱਕ ਸਰ ਦੀ ਉਹ ਟੀਮ ਹੁੰਦੀ ਸੀ, ਸਰ ਦੀ ਫੇਵਰੇਟ ਹੁੰਦੀ ਸੀ ਜਿਹੜੀ ਇੰਟੈਲੀਜੈਂਸ, ਜਿਹੜੇ ਬੰਦਾ ਚੱਕ ਕੇ ਲਿਆਉਂਦੇ ਹੁੰਦੇ ਜਦੋਂ ਦੌੜ ਜਾਵੇ ਸਕੂਲ ਚੋਂ, ਇੰਟੈਲੀਜੈਂਸ ਵਾਲੇ ਉਹ ਸਰ ਦੇ ਬਹੁਤ ਫੇਵਰੇਟ ਹੁੰਦੇ ਸਾਰੇ। ਛੱਡ ਕੋਈ ਕੰਪਰੋਮਾਈਜ਼ ਨਹੀਂ ਕਰਦੇ ਹੁੰਦੇ ਸੀ ਮੁਜਰਮਾਂ ਦੇ ਨਾਲ ਜਿਹੜਾ ਦੌੜ ਜਾਂਦਾ ਸਕੂਲੋਂ। ਐਡੀ ਤਕੜੀ ਇੰਟੈਲੀਜੈਂਸ ਹੁੰਦੀ ਇਹ, ਇਹਨਾਂ ਨੂੰ ਚੱਕ ਕੇ ਲਿਆਉਣਾ ਲਿਆਉਣਾ, ਭਾਵੇਂ ਘਰੋਂ ਲਿਆਉਣ ਕਿਤੇ ਲੁਕਿਆ ਲਿਆਉਣ ਲੱਭ ਕੇ।
ਉਹ ਹੁਣ ਆ ਗਿਆ ਸਾਹਮਣੇ ਘੋੜੇ ਵਾਲਾ ਚੌਂਕ। ਵੀਡੀਓ ਦੋ ਮਿੰਟ ਦੀ ਬਣ ਗਈ, ਚਲੋ ਚੰਗਾ, ਬਾਅਦ ਚ ਇਹ ਵੀ ਚੱਲੀ ਜਾਂਦਾ ਕਬੂਤਰਾਂ ਦਾ, ਉਹ ਕਿਤੇ ਘੁੰਮਣ ਲੱਗੇ ਗਲੀਆਂ ਦੇ ਵਿੱਚ। ਆਪਾਂ hoshiarpur ਵੀ ਮੁੜ ਕੇ ਆ ਗਏ। ਹੁਣ ਘੜੀ ਕਰਦੇ ਆ ਰੈਸਟ, ਪੂਰੇ ਬਾਰਾਂ ਵੱਜ ਗਏ ਆ। ਚਾਹ ਤੇ ਲੱਸੀ ਦਾ ਰੇਟ ਤੇ ਦੇਸੀ ਲੱਸੀ।
ਹਾਂਜੀ ਹਾਂਜੀ।
ਮਹਾਰਾਜ ਕਿੱਦਾਂ ਇਹ ਸ਼ੁਰੂ ਕਰਤਾ ਕੰਮ?
ਕਿੱਦਾਂ, ਠੀਕ ਆ? ਹੋਰ ਇਹੋ ਕੀਤਾ।
ਚੱਲ ਵਧੀਆ,
ਹਾਂ।
ਪਰਮਾਤਮਾ ਤਰੱਕੀ ਬਖਸ਼ੇ ਤੁਹਾਨੂੰ, ਕੰਮ ਚੱਲੇ।
ਤੇ
ਦੇਸੀ ਲੱਸੀ ਰੇਟ ਤੀਹ ਰੁਪਈਏ।
ਤੀਹ ਵੀਹ।
ਕਿਹੜੀ ਵੀ ਬਣਾਉਣੇ ਉਹ ਵਾਲੀ ਰੜਕ ਕੇ ਨਾ?
ਆਹੋ।
ਓਕੇ ਚੱਲ ਵਧੀਆ, ਪੀਵਾਂਗੇ ਕਿਸੇ ਦਿਨ।
ਕੋਈ ਨੀ, ਹੁਣ ਕੀ ਲੈ ਕੇ ਆਇਆ?
ਨਹੀਂ ਹੁਣ ਉਹ ਨਾਰੀਅਲ ਜਿਹਾ ਪੀ ਕੇ ਆਇਆ, ਜੇ ਨਾ ਪੀਤਾ ਹੁੰਦਾ ਨਾਰੀਅਲ ਫੇਰ। ਮਹਾਰਾਜ ਮਹਾਰਾਜ ਕੀ ਹਾਲ ਚਾਲ ਆ? ਲੱਸੀ ਪੀਣਾ ਉੱਧਰ ਉਹਦੇ। ਤੇ ਸਾਡੇ ਪਿੰਡ ਦਾ ਹੀ ਅੰਕਲ ਜਿਹੜਾ ਕਿ ਇੱਕ ਵਾਰੀ ਇਹਨੂੰ ਗੁੰਮ ਗੁੰਮ ਜਿਹਾ ਨਹੀਂ ਹੋਇਆ, ਜਿਹਨੂੰ ਕੈਪਸੂਲ ਦਿੱਤਾ ਸੀ ਸਪੋਲੀਡੈਕਸ ਦਾ, ਬੜਾ ਘੈਂਟ ਆ, ਰਾਤੋਂ ਰਾਤ ਕਹਿੰਦਾ ਪਾੜਤਾ ਮੇਰਾ। ਉਹ ਵਧੀਆ ਆ ਦਵਾਈ, ਜਿਹਦਾ ਗੁੰਮ ਹੋਇਆ ਹੋਵੇ। ਇੱਕ, ਦੋ, ਦੋ, ਤਿੰਨ, ਤਿੰਨ, ਚਾਰ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਹੋ ਗਏ। ਆ ਕਿੰਨੇ ਆ?
ਹੋਰ ਮਾਮੂ, ਮੇਰੇ ਲਈ ਕੀ ਲੈ ਕੇ ਆਇਆ?
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਨੂੰ। ਅੰਕਲ ਤਾਂ ਨਾ ਦੋ ਲੱਸੀ ਜ਼ਰੂਰ ਪੀਓ ਪਿੰਡ ਦੇ, ਭਈਆਂ ਤੋਂ ਤਾਂ ਜਾ ਕੇ ਮੋਮੋਸ ਖਾਂਦੇ ਆ। ਪਿੰਡ ਦੇ ਦੀ ਕੋਈ ਸਪੋਰਟ ਕਰਨੀ ਚਾਹੀਦੀ ਜੇ ਕੋਈ ਸ਼ੌਪ ਖੋਲਦਾ ਜਾਂ ਕੋਈ ਦੁਕਾਨ। ਉਹ ਜਿਹੜਾ ਅੰਕਲ ਆਇਆ ਨੀ ਕੈਪਸੂਲ ਲੈਣ ਇੱਕ ਦਿਨ, ਜਿਹੜਾ ਗੁੰਮ ਜਿਹਾ ਹੋਇਆ ਸੀ ਯਾਦ ਆ? ਉਹਨੇ ਉਹ ਖੋਲੀ ਆ ਮੋਟਰਸਾਈਕਲ ਤੇ ਬਣਾ ਕੇ ਰੇਹੜੀ ਠੰਡੀ ਲੱਸੀ ਚਾਟੀ ਵਾਲੀ, ਤੀਹ ਰੁਪਏ ਦਾ ਗਲਾਸ। ਉਹ ਕੁਦਰਤੀ ਮੈਂ ਟੱਕਰਿਆ, ਮੈਂ ਵੀਡੀਓ 'ਚ ਵੀ ਪਾਤਾ, ਮੈਂ ਕਿਹਾ ਚੱਲ ਇਹ ਤੋਂ ਪੀ ਲਊਗੇ ਲੋਕੀ ਨਾਲ।
ਨਹੀਂ ਨਹੀਂ,
ਹਾਂ ਆਏ
ਆਪਾਂ ਮੇਰੇ ਮਾਮੂ ਕਿੰਨਾ ਚੀਜ਼ਾਂ ਲੈ ਕੇ ਆਇਆ ਅੱਜ।
ਓਕੇ, ਸੋਹਣਾ ਕਾਕਾ।
ਹਮੇ ਅੱਜ ਮੌਸਮ ਬਹੁਤ ਚੇਂਜ ਸੀ, ਅੱਜ ਮੈਂ ਫਰਾਕ ਪਾਈ ਸੀ।
ਮੌਸਮ ਬਹੁਤ ਚੇਂਜ ਸੀ। ਓਕੇ।
ਤੂੰ ਤਾਂ ਸੁੱਤਾ ਪਿਆ, ਮੈਂ ਤੇਰੇ ਮੂੰਹ 'ਚ ਕਿੰਨਾ ਠੰਡ ਲਾਇਆ।
ਤੂੰ ਤਾਂ ਸੁੱਤਾ ਹੀ, ਮੈਂ ਗੁਰਦੁਆਰੇ ਵੀ ਜਾਈ ਸਵੇਰੇ।
ਹੂੰ ਮੋਰ ਦਾ ਖੰਭ ਛੇੜੀ ਜਾਵੇ ਮੈਨੂੰ ਉਹਦੇ ਨਾਲ।
ਇਹ ਮੂੰਹ ਤੇ।
ਤੂੰ ਕਹ ਮਾਮੂ ਮੈਂ ਗੁਰਦੁਆਰੇ ਵੀ ਜਾਇਆ ਸਾਡੇ।
ਮੰਮੀ, ਮੈਂ ਗੁਰਦੁਆਰੇ ਜਾਇਆ ਸੀ।
ਓਕੇ ਚੱਲ ਹੁਣ ਮੈਂ ਰੈਸਟ ਕਰ ਲੈਂਦੇ।
ਨਹੀਂ ਨਹੀਂ ਨਹੀਂ, ਮੈਂ ਆਪਾਂ ਬਣਾਉਣਾ ਬਣਾਉਣਾ
ਕੀ ਬਣਾਉਣਾ?
ਟੀਵੀ ਸਵੇਰੇ ਸਾਰਾ ਦੁਪਹਿਰਾ ਵੀ ਚਾਹ ਮੰਗਦੇ, ਇਹ ਇਹ ਦੁੱਧ ਮੰਗਦਾ ਵੀ ਚਾਹ ਮੰਗਦਾ।
ਪੰਜ ਵੱਜ ਗਏ ਆ, ਚੋਈਏ ਇਹਨਾਂ ਨੂੰ, ਚੋ ਲਿਆ, ਸੌਰੀ ਸੱਚ, ਤੇ ਇਹਨਾਂ ਨੂੰ ਬਾਹਰ ਕੱਢੀਏ, ਨਲਾਈਏ ਗਾਂ ਨੂੰ। ਮੈਂ ਸ਼ੌਪ ਨੂੰ ਗਿਆ ਸੀ ਕਰਿਆਨੇ ਤੇ, ਕੁੜੀ ਆਈ, ਵਧੀਆ ਕਾਲਜ ਵਾਲੀ ਸੀਗੀ ਕੁੜੀ, ਪੜ੍ਹੀ ਯਾਨੀ ਕਿ ਪੜ੍ਹਨ ਲਿਖਣ ਵਾਲੀ ਸੀਗੀ ਕੁੜੀ, ਲੁੱਕ ਲਾਈਕ ਮੈਨੂੰ ਲੱਗਾ ਇੱਦਾਂ। ਮੈਂ ਸਮਾਨ ਲੈ ਕੇ ਹਜੇ ਬਾਹਰ ਨਿਕਲਿਆ ਤੇ ਉਹਨੇ ਬੋਲਿਆ, ਕਹਿੰਦੀ ਆਹ ਬੰਡਲ ਦਿਓ ਇੱਕ।
ਬੀੜੀ ਦਾ ਕਿਸਾਨ ਦਾ ਪਤਾ ਨਹੀਂ ਕਿਹੜਾ ਬੰਡਲ ਕਹਿੰਦੀ ਦਿਓ। ਮੈਨੂੰ ਰਾਹ 'ਚ ਬੜਾ ਗੁੱਸਾ ਜਿਹਾ ਲੱਗਾ, ਭਾਵੇਂ ਸ਼ਾਇਦ ਮੈਂ ਨਹੀਂ ਵੀ ਅਗਲੇ ਨੂੰ ਜਾਣਦਾ ਹਨਾ, ਪਿੰਡ ਦੀ ਸੀ ਆਪਣੇ, ਪਰ ਇਹਨਾਂ ਦੇ ਘਰਦਿਆਂ ਨੂੰ ਸ਼ਰਮ ਚਾਹੀਦੀ ਆ। ਅੱਵਲ ਤਾਂ ਤੁਸੀਂ ਇਹ ਚੀਜ਼ ਕਰੋ ਨਾ, ਜੇ ਤੁਸੀਂ ਕਰਦੇ ਆ ਤੇ ਫਿਰ ਆਪ ਜਾਓ ਹਨਾ। ਉਹ ਕੁੜੀ ਕਾਲਜ ਵਾਲੀ ਕੁੜੀ ਸੀਗੀ, ਇਹ ਵੀ ਨਹੀਂ ਸਕੂਲ ਵਾਲੀ ਹੁੰਦੀ, ਭਾਵੇਂ ਸਕੂਲ ਵਾਲੀ ਵੀ ਹੁੰਦੀ, ਨਿਆਣਿਆਂ ਨੂੰ ਭੇਜਿਆ ਨਾ ਕਰੋ, ਗੁੱਡ ਨਹੀਂ ਲੱਗਦਾ ਹੈਗਾ ਇੱਦਾਂ। ਆਪ ਤੁਸੀਂ ਪੱਖੇ ਥੱਲੇ ਪਏ ਹੋਣੇ ਅੰਦਰ ਅਤੇ ਉਹਨੂੰ ਦਸ ਵੀਹ ਰੁਪਈਏ ਦੇ ਕੇ ਭੇਜਤਾ ਜਾਂ ਬੀੜੀਆਂ ਦਾ ਬੰਡਲ ਲਿਆ, ਕਿੱਡੀ ਫੁੱਦੂ ਗੱਲ ਆ ਨਾ ਉੱਦਾਂ ਦੇ ਘਰਦਿਆਂ ਲਈ। ਜਵਾਬ ਦਿਆ ਕਰੋ ਨਿਆਣਿਆਂ ਨੂੰ ਸਿੱਧਾ ਇੱਦਾਂ ਦੇ ਕੰਮ ਨੂੰ ਕੋਈ ਘਰ ਦਾ ਤੁਹਾਡੇ ਪੇਰੈਂਟਸ ਕਹਿੰਦਾ ਹੁੰਦਾ ਨਾ, ਗਲਤ ਗੱਲ ਆ ਇਹ। ਮੈਨੂੰ ਬਹੁਤ ਤਰ੍ਹਾਂ ਲੱਗਾ, ਮੈਂ ਤੁਹਾਨੂੰ ਸ਼ੇਅਰ ਕਰ ਲਈ ਕਿ ਗੁੱਡ ਨਹੀਂ ਹੈਗਾ ਕੁੜੀਆਂ ਨੂੰ ਤੁਸੀਂ ਦੁਕਾਨਾਂ 'ਤੇ ਭੇਜਦੇ ਆ ਕਿ ਹਾਂ ਵੀ ਬੀੜੀ ਫੜ ਕੇ ਲਿਆ ਜਾਂ ਬੰਡਲ ਲਿਆ, ਗੁੱਡ ਨਹੀਂ ਹੈਗਾ ਇਹ। ਚਲੋ ਕਰ ਲਈਏ ਕੰਮ, ਕੱਢਾਂ ਬਾਹਰ ਫਿਰ ਤੈਨੂੰ। ਬਿੱਲੀ ਸਾਡੇ ਬਜਾਏ ਤਾਂ ਬੱਚੇ ਨਹੀਂ ਲੱਭਦਾ, ਰਾਤ ਹੀ ਲੱਭਣ ਲੱਗੀ, ਇਹ ਪਤਾ ਨਹੀਂ ਕਿੱਥੇ ਰੱਖੇ ਆ ਨਾ।
ਹਾਂ, ਵਿਚਾਰੀ ਕਹਿੰਦਾ ਮੈਂ ਇੱਥੇ ਹੀ ਰੱਖ ਸਕਦਾ ਹੂੰ।
ਤੈਨੂੰ ਕਿੱਦਾਂ ਪਤਾ ਲੱਗਾ ਇਹ ਬੱਚੇ ਲੱਭਦੀ ਆ?
ਮੈਂ ਮੈਂ ਤਾਂ ਹੁਣ ਦੇਖੀ ਆ, ਮੈਂ ਤਾਂ ਹੁਣ।
ਸੁਖਨੀ ਟੋਕਰੀ ਚੱਕੀ ਫਿਰਦੀ, ਕਹਿੰਦੀ ਇਹਦੇ ਵਿੱਚ ਬੰਦ ਖਾਨਾ ਇਹਨੂੰ। ਮੈਂ ਕਿਹਾ ਇਹ 'ਚ ਤਾਂ ਦੌੜ ਜਾਣਾ, ਇਹਦੇ ਬੱਚੇ ਨੂੰ ਬੰਦ ਕਰਾਂਗੇ।
ਹੈਂ, ਬੱਚੇ ਲੱਭਦੇ ਨਹੀਂ ਤੈਨੂੰ ਉੱਥੇ ਆ। ਪਵਨ ਕਿਤਾਬ ਦੀ ਵੜ ਗਈ ਉੱਥੇ, ਤਾਂ ਹੀ ਵੜ ਗਈ ਅਰੇ ਪਵਨ ਕੇ।
ਹੂੰ ਕੋਈ ਲੱਭ ਲੈਣੇ, ਇਹਦੇ ਬੱਚੇ ਇੱਥੇ ਹੋਣੇ ਆ। ਜਾਂ ਬਿੱਲਾ ਬੁੱਲਾ ਤਾਂ ਨਹੀਂ ਖਾ ਗਿਆ ਹੋਊਗਾ?
ਨਹੀਂ ਨਹੀਂ, ਆਪਾਂ ਲੱਭਦੇ ਆ।
ਹੂੰ ਬਿੱਲਾ ਤਾਂ ਨਹੀਂ ਖਾ ਗਏ?
ਆਉ ਤਾਂ ਨਹੀਂ ਖਾ ਗਈ।
ਕਊ ਨਹੀਂ ਪਤਾ ਖਾਂਦੇ। ਬਿੱਲਾ ਤਾਂ ਨਹੀਂ ਖਾ ਗਏ ਇਹਦੇ ਬੱਚੇ?
ਉੱਥੇ ਉੱਥੇ ਦੇਖ।
ਮੈਂ ਕਹਿੰਦਾ ਬਿੱਲਾ ਤਾਂ ਨਹੀਂ ਖਾ ਗਏ ਇਹਦੇ ਬੱਚੇ?
ਨਹੀਂ ਨਹੀਂ।
ਚੱਲ ਕੋਈ ਨਹੀਂ, ਲੱਭਦੇ ਮੇਰੇ ਬੱਚੇ।
ਚੱਲ ਲੱਭ।
ਆਹ ਤੇ ਲੱਭਦੇ, ਮਾਂ ਤਾਂ ਮਾਂ ਹੀ ਹੁੰਦੀ ਵਿਚਾਰੀ, ਵਾਜਾਂ ਮਾਰ ਮਾਰ ਲੱਭਦੇ। ਆਪ ਹੀ ਤਾਂ ਨੀ ਕਿਤੇ ਰੱਖੇ ਬਲੂੰਗੜੇ? ਹੈਂ, ਮੈਂ ਕਹਿੰਦਾ ਕਿੱਥੇ ਰੱਖੇ ਆ? ਲਾ ਮੈਂ ਪੱਠੇ ਇੱਧਰ ਨੂੰ ਕੱਢ ਲੈਣਾ, ਇੱਥੇ ਵੀ ਦੇਖ ਲੈ ਚੰਗੀ ਤਰ੍ਹਾਂ। ਪਰ ਇੱਥੇ ਤਾਂ ਵਾੜੇ ਨੇ ਰੱਖੇ ਤਾਂ ਬਾਹਰ ਹੀ ਸੀ। ਲੈ ਦੇਖ ਲੈ ਅੰਦਰ ਵੜ ਕੇ। ਏ ਕਿੱਧਰ ਗਈ ਉਹ? ਹੁਣ ਤੂੰ ਇੱਥੇ ਬਹਿ ਗਈ ਐ। ਲੱਭ ਜਾਣੇ ਕੋਈ ਨਹੀਂ ਮੇਰੇ ਪੁੱਤ, ਲੱਭ ਜਾਣੇ ਮੱਟੋ, ਲੱਭ ਜਾਣੇ। ਇਹ 'ਚ ਦੇਖ, ਇਹ 'ਚ ਲੈ ਕੇ ਵੜਦੀ ਹੁੰਦੀ ਸੀ ਤੂੰ ਬਾਲਣ ਜਿਹੇ 'ਚ। ਇਹਦੇ ਦੇ ਥੱਲੇ ਵੜ ਕੇ।
ਬੈਕ ਪੇਨ ਹੁੰਦੀ ਹੈ ਨਾ ਬਹੁਤ ਜ਼ਿਆਦਾ, ਗਰਮੀ ਇੰਨੀ ਇੱਕ ਤਾਂ ਹਨਾ, ਪਰ ਰੱਬ ਨੇ ਐਂ ਠੰਡਾ ਕਰਤਾ, ਏਸੀ ਚਲਾ ਦਿੱਤਾ। ਦਿਖਾਲਦਾ ਮੈਂ। ਉਹ ਵਧੀਆ ਹਵਾ ਚੱਲਣ ਲੱਗੀ ਆ, ਮੀਂਹ ਤਾਂ ਦੇ ਹੋਣਾ ਨਾ ਸਿਪ ਸਿਪ। ਆਪਣੇ ਆਲੇ ਦੁਆਲੇ ਨੇਚਰ ਹੀ ਆ। ਹਾਂ ਹਾਂ ਬਸ ਪੱਠੇ ਕੁਤਰ ਲਏ ਆ, ਪੱਠੇ ਕੁਤਰ ਲਏ ਆ, ਪਾਉਣੇ ਆ। ਸ਼ਾਮ ਦਾ ਟਾਈਮ ਪੰਜ ਕਲਾਕ ਹੋ ਗਿਆ। ਬਲੌਗ ਦਾ ਅੱਜ ਮੂਡ ਨਹੀਂ ਸੀ, ਮੌਸਮ ਠੰਡਾ ਹੋ ਗਿਆ। ਮੈਂ ਗਰਮੀ ਕਰਕੇ ਦਿਲ ਹੀ ਨਹੀਂ ਕਰਦਾ ਯਾਰ ਬੋਲਣ ਨੂੰ। ਇੱਦਾਂ ਹੁੰਦਾ ਕਿ ਕੰਮ ਨਿਬੇੜ ਕੇ ਗੋ ਟੂ ਰੂਮ, ਕਿ ਬਾਬਾ ਦੌੜ ਜਾਈਏ ਕਮਰੇ ਦੇ ਵਿੱਚ ਏਸੀ 'ਚ, ਇੰਨੀ ਜ਼ਿਆਦਾ ਗਰਮੀ ਆ। ਅੱਜ ਵਧੀਆ ਪਰਮਾਤਮਾ ਨੇ ਠੰਡਾ ਜਿਹਾ ਕਰਤਾ। ਪਹਿਲਾਂ ਅਠਤਾਲੀ ਪੰਜਾਹ ਤੱਕ ਵੀ ਟੈਂਪਰੇਚਰ ਸੀਗਾ, ਉਦੋਂ ਹਵਾ ਚੱਲਦੀ ਰਹਿੰਦੀ ਸੀ। ਹੁਣ ਤਾਂ ਇਕੱਤੀ ਤੱਕ ਹੁੰਦਾ। ਹੋਮਸ ਜਿਹੜਾ ਹੈ ਨਾ, ਇਹ ਬਹੁਤ ਜ਼ਿਆਦਾ ਦੂਜਾ ਖਤਰਨਾਕ ਬੈਡ ਆ, ਇਹਨਾਂ ਬਹੁਤ ਗਰਮੀ ਕਰਦੇ ਆ।
ਓ ਮੈਂ ਵੀ ਆ ਗਈ।
ਰੁਕ ਜਾ ਮੇਰਾ ਪੁੱਤ। ਆ ਕਿੱਥੋਂ ਲਿਆਈ ਖੰਭ?
ਦੇਖ, ਮੈਂ ਵੀ ਆ ਹਮ ਮੋਰ ਤੋਂ ਵਾਹ, ਦੇਖੋ ਗਾਇਸ।
ਦਿਖਾਈ ਇੱਧਰ, ਫੜਾਈ ਗਾਇਸ ਨੂੰ, ਦਿਖਾਈ ਗਾਇਸ ਵੀਰੇ ਨੂੰ। ਦੇਖੋ ਖੰਭ ਕਿੰਨਾ ਸੋਹਣਾ ਨੇਚਰ, ਕਿੰਨਾ ਸੋਹਣਾ ਪਰਮਾਤਮਾ ਨੇ ਬਣਾਇਆ ਮੋਰ ਨੂੰ, ਹਨਾ।
ਨੈਕਸਟ ਮੇਰੇ ਵੀ।
ਅੱਗੇ ਕਹਿੰਦੇ ਇਹਦੇ ਆਖੇ ਮੋਰ ਦੇ ਖੰਭ ਉਹ ਲੈ ਗਏ, ਮ- ਖੰਭ ਕਹਿੰਦਾ ਸੌਰੀ, ਪੈਰ ਸਰਕ ਲੈ ਗਏ ਮੰਗ ਕੇ ਆਧਾਰ।
ਚਲੋ,
ਕਹਿੰਦੇ ਮੈਂ ਬਾਂਡੇ ਜਾਣਾ ਤੇ ਆਖੇ ਮੋਰ ਤਾਂ ਇੰਨਾ ਸੋਹਣਾ ਹੈ ਕਿ ਪੈਰਾਂ ਤੋਂ ਇਹਦੇ ਉਹਨੇ ਸਰਕ ਨੇ ਲੈ ਲਏ ਸੀ ਪੈਰ ਇਹਦੇ। ਉੱਦਾਂ ਹੀ ਕਹਾਣੀਆਂ ਬਣਾ ਬਣਾ ਸੁਣਾਈ ਜਾਂਦੇ ਦਿਲ। ਬਾਅਦ ਚ ਜਦੋਂ ਵੱਡੇ ਹੋਏ ਪਤਾ ਲੱਗਾ ਕਿ ਐਵੇਂ ਗੱਲਾਂ ਹੀ ਐ।
ਹੁਣ ਮੈਨੂੰ ਮੇਰਾ ਵੀ ਬਣਾ।
ਹੁਣ ਆਪਾਂ ਦੋ ਕੁ ਮੁੱਦਿਆਂ ਤੇ ਗੱਲ ਕਰਦੇ ਆਂ ਬਾਬਿਆ। ਮੁੱਦੇ ਕਿਹੜੇ ਕਿਹੜੇ ਸੀ, ਮੈਨੂੰ ਤਾਂ ਚੇਤੇ ਭੁੱਲ ਗਏ। ਇੱਕ ਉਹ ਚਾਹ ਵਾਲੀ ਕੁੜੀ ਦਾ ਸੱਚ, ਚਾਹ ਵਾਲੀ ਕੁੜੀ ਦੇ ਵਿਚਾਰੀ ਦੇ ਮਗਰ ਪੈ ਗਏ। ਉਹ ਕਿਤੇ ਪਹਿਲਾਂ ਵੀਡੀਓ ਬਹੁਤ ਵਾਇਰਲ ਹੋਈਆਂ, ਲੋਕਾਂ ਨੇ ਬਹੁਤ ਉਹਨਾਂ ਦੀ ਹੈਲਪ ਕੀਤੀ, ਤੇ ਉਹ ਕ- ਕਿਤੇ ਉਹਦਾ ਡੈਡੀ ਅਲੱਗ ਰਹਿੰਦੇ ਛੋਟੇ ਹੁੰਦੇ। ਉਹ ਦੋ ਸਾਲ ਦੇ ਨਿਆਣੇ ਨੂੰ ਕੀ ਪਤਾ ਹੁੰਦਾ, ਜਿੱਦਾਂ ਮਾਂ ਨੇ ਸਿਖਾ ਦਿੱਤਾ। ਕਈ ਬੁੜੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਆ ਨਾ, ਨਿਆਣਿਆਂ ਨੂੰ ਪੱਟੀ ਪੜ੍ਹਾ ਦੇਣੀ ਆ ਕਿ ਆਹ ਇੱਦਾਂ ਆ, ਉੱਦਾਂ ਆ। ਉਹ ਫਿਰ ਨਿਆਣੇ ਉੱਦਾਂ ਹੀ ਕਰਦੇ ਆ। ਉਹਨਾਂ ਨੂੰ ਲੱਗਦਾ ਖਰੇ ਜਿੱਦਾਂ ਮਾਂ ਪਿਓ ਨੇ ਕਹਿ ਦਿੱਤਾ ਉੱਦਾਂ ਸਹੀ ਆ। ਉਹ ਫਿਰ ਬਾਅਦ 'ਚ ਜਦੋਂ ਇਨਕੁਆਰੀ ਹੋਈ, ਉਹ ਬੰਦਾ ਅੰਮ੍ਰਿਤਧਾਰੀ ਨਿਕਲਿਆ ਪਏ ਉਹਨਾਂ ਦਾ, ਵਧੀਆ ਗੁਰਸਿੱਖ ਹੈ। ਅਤੇ ਉਹ ਕਹਿੰਦੀ ਸੀ ਮੇਰਾ ਡੈਡੀ ਨਸ਼ੇੜੀ ਆ, ਕਿ ਨਸ਼ਾ ਕਰਦਾ, ਨਸ਼ਾ ਖਾ ਕੇ ਸਾਨੂੰ ਕੁੱਟਦਾ ਹੁੰਦਾ ਸੀਗਾ। ਅਤੇ ਦੋ ਸਾਲ ਦੀ ਸੀਗੀ ਜਦੋਂ ਅਲੱਗ ਹੋ ਗਏ। ਸੋ ਉਹ ਕਰਕੇ ਲੋਕੀ ਹੁਣ ਬਹੁਤ ਉਹਦੇ ਦੁਆਲੇ ਹੋਏ, ਜਿੰਨੀ ਪਹਿਲਾਂ ਕੋਈ ਹੈਲਪ ਕਰ ਰਿਹਾ ਸੀਗਾ, ਅਤੇ ਹੁਣ ਉਹਨੂੰ ਆਖੇ ਕਹਿੰਦੇ ਮੈਨੂੰ ਕਹਿ ਰਹੇ ਆ ਕਿ ਜਿਹੜੀ ਤੇਰੀ ਹੈਲਪ ਕੀਤੀ ਆ ਪੈਸੇ ਵਾਪਸ ਕਰ। ਉਹਨੇ ਗਲਤੀ ਮੰਨ ਲਈ ਆ, ਕਹਿੰਦੀ ਮੈਂ ਛੋਟੀ ਸੀਗੀ, ਮੈਨੂੰ ਨਹੀਂ ਪਤਾ ਸੀ, ਜਿੱਦਾਂ ਮੈਨੂੰ ਪਤਾ ਸੀਗਾ ਕਿ ਮੈਂ ਉਵੇਂ ਹੀ ਬੋਲਤਾ ਨਾ। ਉਹਨੇ ਗਲਤੀ ਮੰਨ ਲਈ ਸੀਗੀ। ਪਰ ਇੱਦਾਂ ਨਹੀਂ ਕਰਨਾ ਚਾਹੀਦਾ ਯਾਰ, ਜਦੋਂ ਆਪਾਂ ਹੈਲਪ ਕਰਤੀ ਕਿਸੇ ਦੀ ਇੱਕ ਵਾਰੀ, ਫਿਰ ਦੁਬਾਰਾ ਉਹਨੂੰ ਕਹਿਣਾ ਕਿ ਲੈ ਦੇ ਪੈਸੇ ਸਾਡੇ, ਹੈ ਨਾ, ਇੱਦਾਂ ਗੁੱਡ ਨਹੀਂ ਲੱਗਦਾ ਹੈਗਾ। ਚਲੋ ਜਿੰਨੀ ਹੋਊਗੀ ਹੋਊਗੀ ਸਹੀ, ਅਗਾਂਹ ਤੋਂ ਧਿਆਨ ਰੱਖੋ। ਸੋ ਇਹ ਗੱਲਾਂ ਬਾਤਾਂ ਸੀਗੀਆਂ, ਪਰ ਉਹ ਚੁਸਤ ਜਿਹੀ ਲੱਗੀ ਮੈਨੂੰ ਵੀ, ਬੜੀ ਚਲਾਕ ਜਿਹੀ ਹੈ ਨਾ, ਜੇ ਜਿਸ ਹਿਸਾਬ ਨਾਲ ਉਹਨੇ ਜਿੱਦਾਂ, ਪਰ ਉਹਦਾ ਵੀ ਨਹੀਂ ਕਸੂਰ ਯਾਰ ਕੋਈ। ਜਿੱਦਾਂ ਲੇਡੀਜ਼ ਬੁੜੀਆਂ ਪੱਟੀਆਂ ਪੜ੍ਹਾ ਦਿੰਦੀਆਂ ਨਿਆਣਿਆਂ ਨੂੰ, ਉੱਦਾਂ ਹੀ ਫਿਰ ਨਿਆਣੇ ਕਰਦੇ ਆ।
ਕਿ ਰਿਸ਼ਤੇਦਾਰੀਆਂ 'ਚ ਵੀ ਮੈਂ ਦੇਖਿਆ, ਤੁਹਾਨੂੰ ਮੈਂ ਅੱਗੇ ਗੱਲ ਨਹੀਂ ਸੁਣਾਈ ਸੀ ਮੁੰਡੇ ਦੀ ਕਿ ਛੱਬੀ ਸਾਲ ਬਾਅਦ ਆਪਣੀ ਭੂਆ ਨਾਲ ਬੋਲੇ ਸੀਗੇ, ਉਹ ਵੀ ਇੱਦਾਂ ਹੀ ਸੀਗਾ। ਉਹ ਵੀ ਜਦੋਂ ਬਾਹਰ ਬੂਰ ਗਿਆ, ਗੱਲ ਹੋਈ ਉਹਦੀ ਭੂਆ ਨਾਲ, ਫਿਰ ਗੱਲਾਂ ਕਲੀਅਰ ਹੋਈਆਂ। ਉਹ ਹੁਣ ਬੁੜੀਆਂ ਜਿੱਦਾਂ ਸਿਖਾ ਦਿੰਦੀਆਂ ਨਿਆਣੇ ਉੱਦਾਂ ਹੀ ਕਰਦੇ। ਛੱਡੋ ਖੈਰ, ਹੋਰ ਮੈਂ ਕੀ ਗੱਲ ਕਰਦਾ, ਇੱਕ ਹੋਰ ਮੁੱਦੇ 'ਤੇ ਗੱਲ। ਪਰ ਕੁੜੀ ਨੇ ਚਲੋ ਗਲਤੀ ਮੰਨ ਲਈ, ਉਹਨੂੰ ਮਾਫ ਕਰ ਦੇਣਾ ਚਾਹੀਦਾ ਸਾਰਿਆਂ ਨੂੰ। ਅਤੇ ਕਹਿੰਦੇ ਮੈਨੂੰ ਥਰੈਟ ਕਾਲ ਵੀ ਆਪਣੇ ਕਾਲਾਂ ਵੀ ਆ ਰਹੀਆਂ, ਗਾਲਾਂ ਕੱਢ ਰਹੇ, ਇੱਦਾਂ ਨਹੀਂ ਕਰਨਾ ਚਾਹੀਦਾ ਹੈਗਾ। ਚਲੋ ਕੋਈ ਚੱਕਰ ਨਹੀਂ ਹੈਗਾ। ਹੋਰ ਕੀ ਸੀ ਗੱਲਬਾਤ ਹੋਰ, ਰੱਬ ਤੁਹਾਡਾ ਭਲਾ ਕਰੇ। ਚਾਹ ਵਾਲੀ ਸੀਗੀ ਇੱਕ, ਹੋਰ ਕਿਹੜੀ ਸੀ ਯਾਰ, ਦੋ ਤਿੰਨ ਮੁੱਦਿਆਂ 'ਤੇ ਸੀਗੀ ਗੱਲਬਾਤ ਮੇਰੀ। ਮੈਨੂੰ ਸੀਗਾ ਮੈਂ ਕਿਹਾ ਚੱਲ ਤੁਹਾਡੇ ਨਾਲ ਕਰਾਂਗੇ, ਪਰ ਨਹੀਂ ਤਾਂ ਜ਼ਿਆਦਾ ਵੀਡੀਓ ਵਾਲੇ ਹੈ ਨਾ ਬਸ ਆਪਣੀਆਂ ਵੀਡੀਓ ਬਣਾਉਂਦੇ ਹੁੰਦੇ ਆ, ਬੋਲਦੇ ਨਹੀਂ ਹੈਗੇ। ਕਿਉਂਕਿ ਮੈਨੂੰ ਥੋੜ੍ਹਾ ਜਿਹਾ ਇੰਟਰਸਟ ਆ ਨਿਊਜ਼ ਦੇ ਵਿੱਚ, ਖਬਰਾਂ ਦੇ ਵਿੱਚ, ਕੀ ਚੱਲ ਰਿਹਾ ਪੰਜਾਬ 'ਚ ਜਾਂ ਕੀ ਗਾਂਹ ਸਰਕਾਰਾਂ ਕਰ ਰਹੀਆਂ ਜਾਂ ਕੋਈ ਕਿਸੇ ਨਾਲ ਧੱਕਾ ਹੋ ਰਿਹਾ ਜਾਂ ਕਿਵੇਂ ਆ। ਮੇਰਾ ਦਿਲ ਕਰਦਾ ਹੁੰਦਾ ਮੈਂ ਬੋਲਾਂ ਇਹ ਚੀਜ਼ 'ਤੇ। ਇੱਕ ਹੋਰ ਸੱਚ, ਹਾਂ, ਹਰੀ ਸਿੰਘ ਨਲੂਏ ਦੀ ਆਪਣੇ ਕੋਲ ਗਿਆ ਸੀਗਾ ਕੋਈ ਬਲੋਗਰ ਉੱਥੇ ਅਫਗਾਨਿਸਤਾਨ, ਅਤੇ ਉਹਨੇ ਕਿਹਾ ਕਿ ਇੱਥੇ ਢਾਡੀਆਂ ਨੇ ਐਵੇਂ ਰੌਲਾ ਪਾਇਆ ਕਿ ਹਰੀ ਸਿੰਘ ਨਲੂਏ ਨੇ ਅਫਗਾਨੀਆਂ ਨਾਲ ਰਾਜ ਕੀਤਾ ਜਾਂ ਕਿਵੇਂ ਹੈ ਨਾ। ਮੈਂ ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਇੰਨੇ ਚਿਰ ਦੀ ਪੁਰਾਣੀ ਉੱਥੇ ਬੰਦੇ ਹੋਣਗੇ ਉਹ ਦੱਸੋ, ਜਦੋਂ ਉਹਨੇ ਰਾਜ ਕੀਤਾ ਅਤੇ ਉਹਦਾ ਇਤਿਹਾਸ ਗਵਾਹ ਆ ਕਿ ਲੋਕ ਉੱਥੇ ਹੋਣਗੇ ਇਸ ਟਾਈਮ। ਉਹ ਲੋਕਾਂ ਨੂੰ ਪੁੱਛ ਰਿਹਾ ਸੀ ਕਿ ਦੱਸੋ ਹਰੀ ਸਿੰਘ ਨਲੂਏ ਨੂੰ ਜਾਣਦੇ ਆ? ਨਾਲੇ ਜਿਹਨੇ ਜਿਨ੍ਹਾਂ ਨੇ ਸਲ ਜਿਹਨੇ ਸਲਵਾਰਾਂ ਪਾਈਆਂ ਹੋਵੇ ਉਹਨਾਂ ਨੂੰ ਤੁਹਾਨੂੰ ਪਤਾ ਹੀ ਆ ਇਤਿਹਾਸ ਕਿ ਹਾਂ ਵੀ ਹਰੀ ਸਿੰਘ ਨਲੂਏ ਤੋਂ ਡਰਦੇ ਅਫਗਾਨੀ ਜਿਹੜੇ ਸੀਗੇ ਉਹ ਸਲਵਾਰਾਂ ਪਾਉਂਦੇ ਹੁੰਦੇ ਸੀ ਕਿ ਹਾਂ ਵੀ ਕੋਈ ਨਿਆਣਾ ਵੀ ਕਹਿੰਦੇ ਸੌਂਦਾ ਨਹੀਂ ਹੁੰਦਾ ਸੀ ਅਤੇ ਉਹਨੂੰ ਕਹਿੰਦੇ ਹੁੰਦੇ ਸੀ ਸੌਂ ਜਾ ਪੁੱਤ, ਨਹੀਂ ਤਾਂ ਨਲੂਆ ਆ ਜਾਊਗਾ, ਯਾਨੀ ਕਿ ਕਹਾਵਤ ਆ ਹੈ ਨਾ। ਤਾਂ ਉਹ ਨਵੇਂ ਲੋਕਾਂ ਨੂੰ ਪੁੱਛ ਰਿਹਾ ਸੀ ਹੈ ਨਾ, ਉਹਨਾਂ ਨੂੰ ਕੀ ਪਤਾ ਜਿਹਨੇ ਜਿਨ੍ਹਾਂ ਨੂੰ ਪਵਾਈਆਂ ਹੋਣ ਅਗਲਿਆਂ ਤਾਂ ਜੇ ਪਤਾ ਵੀ ਹੋਵੇ ਤਾਂ ਵੀ ਨਹੀਂ ਕਹਿਣਾ ਕਿ ਹਾਂ ਸਾਨੂੰ ਪਤਾ ਆ। ਤਾਂ ਉਹ ਕਹਿੰਦਾ ਸੀਗਾ ਕਿ ਜਿੱਦਾਂ ਪਠਾਨਕੋਟ ਦਾ ਸ਼ਹਿਰ ਹੋਵੇ ਕੋਈ ਉੱਥੇ ਰਾਜ ਕਰ ਲਵੇ ਕਿ ਹਾਂ ਵੀ ਸਾਰੇ ਦੇਸ਼ 'ਤੇ ਨਹੀਂ। ਭਰਾਵਾ ਸਾਰੇ ਬੰਨੇ ਸੀਗਾ। ਅਫਗਾਨਾ ਅਫਗਾ ਅਫਗਾਨੀਆਂ ਦੇ ਇਤਿਹਾਸ ਪੜ੍ਹ ਕੇ ਦੇਖ ਪੂਰਾ ਹਰੀ ਸਿੰਘ ਨਲੂਏ ਦਾ, ਉਹਦੇ ਜਿੰਨਾ ਰਾਜ ਨਹੀਂ ਹੋਇਆ ਕੋਈ ਘੈਂਟ। ਅਤੇ ਨਾਲੇ ਉੱਦਾਂ ਵੀ ਉਹਦੇ ਰਾਜ ਦੇ ਵਿੱਚ ਨਾ ਕੋਈ ਜੇਲ੍ਹ ਸੀ, ਨਾ ਕੋਈ ਕਿਸੇ ਨਾਲ ਰੇਪ ਹੁੰਦਾ ਹੁੰਦਾ ਸੀ। ਹਿੰਦੂਆਂ ਦੇ ਕਿੰਨੇ ਸਥਾਨਾਂ ਦੇ ਉੱਪਰ ਉਹਨੇ ਸੋਨਾ ਚੜ੍ਹਾਇਆ ਸੀ ਹਰੀ ਸਿੰਘ ਨਲੂਏ ਨੇ। ਤੁਸੀਂ ਪੜ੍ਹ ਕੇ ਤਾਂ ਦੇਖੋ ਇਤਿਹਾਸ, ਫੇਰ ਪਤਾ ਲੱਗਣਾ ਤੁਹਾਨੂੰ। ਸੋ ਇਹ ਰੋਂਗ ਬੋਲਿਆ ਸੀ, ਪਰ ਉਹਨੇ ਸੋਰੀ ਫੀਲ ਕਰਤਾ ਸੀਗਾ। ਉਹ ਕਹਿੰਦਾ ਮੇਰਾ ਇਹ ਨਹੀਂ ਸੀਗਾ ਮੋਟਿਵ ਕਹਿਣ ਦਾ ਕਿ ਕਿ ਲੋਕੀ ਵੀਡੀਓ ਕੱਟ ਕੱਟ ਕੇ ਬੋਲ ਰਹੇ ਆ। ਉਹਦਾ ਚੈਨਲ ਪਤਾ ਨਹੀਂ ਕਿਹੜਾ, flop youtuber ਇੱਦਾਂ ਕੁਛ ਆ ਉਹਦਾ ਨਾਂ, I think ਇੱਦਾਂ ਹੀ ਆ ਸਮਥਿੰਗ ਕੁਛ। ਅਤੇ ਇੱਕ ਹੋਰ ਆ, ਇੱਕ ਉਹਨਾਂ ਦੇ ਮੈਨੂੰ ਬੜਾ ਹਾਸਾ ਆਉਂਦਾ, ਕਪਲ ਵਲੋਗਰ ਆ ਉਹ ਵੀ। ਉਹ ਇੱਕ ਦਿਨ ਪਾ ਦਿੰਦਾ ਕਿ ਮੇਰੇ ਘਰ ਵਾਲੀ ਪ੍ਰੈਗਨੈਂਟ ਹੋ ਗਈ, ਦੂਜੇ ਦਿਨ ਪਾ ਦਿੰਦਾ ਮਿਸ ਗੈਰੇਜ ਹੋ ਗਿਆ, ਤੀਜੇ ਦਿਨ ਪਾ ਦਿੰਦਾ ਕਿ ਅਸੀਂ ਘਰ ਤੋਂ ਬੇਘਰ ਹੋ ਗਏ, ਚੌਥੇ ਦਿਨ ਪਾ ਦਿੰਦਾ ਅਸੀਂ ਹੁਣ ਰੈਂਟ 'ਤੇ ਰਵਾਂਗੇ।
ਮੈਨੂੰ ਬਹੁਤ ਉਹਦੇ ਥੰਬਨੇਲ ਦੇਖ ਕੇ, ਟਾਈਟਲ ਦੇਖ ਕੇ ਉਹ ਹੋ ਜਾਂਦਾ ਕਿ ਦੱਸ ਲੋਕਾਂ ਨੂੰ ਕੀ ਹੈ ਨਾ। ਹੁਣ ਅਸੀਂ ਪਾਈ ਜਾਈਏ ਇੱਥੇ ਕੁਛ ਵੀ ਲਿਖ ਕੇ ਇੱਦਾਂ ਹੋ ਗਿਆ ਤਾਂ ਲੋਕਾਂ ਨੇ ਕੀ, ਲੋਕਾਂ ਵੀਡੀਓ ਦੇਖਣੀ ਗਾਂਹ ਚੱਲ ਜਾਣਾ ਨਾ। ਬਸ ਉੱਦਾਂ ਹੀ ਮੈਂ ਦੇਖ ਲਿਆ ਕਿ ਜਣ ਜਣ ਜਿੱਦਾਂ ਕਈ ਰੋਸਟ ਵੀ ਕਰਦੇ ਆ ਨਾ, ਸਹੀ ਕਰਦੇ ਆ। ਜਿਹੜੇ ਉਹ ਅਗਲੇ ਗਾਲਾਂ ਕੱਢਦੇ ਆ ਨਾ, ਸਹੀ ਕੱਢਦੇ ਆ। ਇਹ ਹਟਦੇ ਵੀ ਹੈ ਨਹੀਂ, ਜਨਾਨੀਆਂ ਦਿਖਾਲਦੇ ਆਪਣੀਆਂ ਜਨਾਨੀਆਂ ਦਿਖਾ ਕੇ ਵਿਊ ਲੈਂਦੇ, ਉਹ ਚੀਜ਼ ਗਲਤ ਆ। ਹਾਂ, ਨੌ ਕੁੜੀ ਮੁੰਡਾ ਕੀ ਨਾਂ ਉਹਨਾਂ ਦਾ, ਕੁੜੀ ਮੁੰਡਾ ਉਹ ਵੀ ਕਪਲ ਆ, ਪਾਉਂਦੇ ਆ ਬਲੌਗ, ਇੰਨੇ ਸੋਹਣੇ ਹੁੰਦੇ ਬਲੌਗ ਉਹਨਾਂ ਦੇ, ਗੱਲਾਂ ਹੀ ਛੱਡ ਦਿਓ। ਉਹਨਾਂ ਨੂੰ ਨਹੀਂ ਕੋਈ ਕੁਛ ਕਹਿੰਦਾ ਜਿਹੜੇ ਇੱਦਾਂ ਕਰਦੇ ਆ। ਹੁਣ ਆਹ ਪਰਸਨਲ ਗੱਲਾਂ ਹੁੰਦੀਆਂ ਕਿ ਮੇਰੇ ਘਰ ਵਾਲੀ ਪ੍ਰੈਗਨੈਂਟ ਹੋ ਗਈ, ਇੱਦਾਂ ਹੋ ਗਿਆ, ਇਹ ਇਹ ਕੌਣ ਦੱਸਦਾ ਯਾਰ ਲੋਕਾਂ ਨੂੰ, ਹੈ ਨਾ। ਹਾਂਜੀ, ਮੈਂ ਕਹਿੰਦਾ ਅੰਦਰੇ ਪਾ ਦਿੰਦਾ। ਓਕੇ ਚਲੋ, ਗਰਮੀ ਬੜੀ ਹੈ ਤਾਂ ਬਜਾਏ ਦਾ ਚੂਚਾ ਹੀ ਕੋਈ ਲੈ ਗਿਆ, ਚੂਚਾ ਕਹਿ ਤੱਕ ਬਲੂੰਗੜਾ ਹੀ ਕੋਈ ਲੈ ਗਿਆ ਸਾਡੀ ਬਿੱਲੀ ਦਾ, ਲੱਭਦਾ ਹੀ ਨਹੀਂ ਹੈਗਾ ਇਹਨੂੰ। ਹਾਂ, ਆਹ ਦੇਖੋ ਕੀ ਕਰਦੇ। ਬਸ ਇੱਦਾਂ ਇਹਨੂੰ ਚਾਹੀਦਾ ਕਿ ਹਾਂ ਵੀ ਮੇਰੇ ਖਾਜ ਕਰੀ ਜਾਵੇ ਇੱਦਾਂ। ਚਲੋ ਗਾਂ ਨੂੰ ਬਾਹਰ ਕੱਢ ਦੇਵਾਂ, ਕਰਦੇ ਆ ਗੱਲਬਾਤ। ਸੁੱਖੋ ਨੀ ਸਾਡੀ ਅੱਜ ਪਰੀ ਬਣੀ ਫਿਰਦੀ ਆ। ਓ my God, Pari in the house. ਪਰੀ ਸਾਡੇ ਘਰੇ ਆਈ ਅੱਜ। ਵਾਓ, ਕਿੱਥੋਂ ਆਏ ਮੈਡਮ, ਕਿੱਥੋਂ ਆਏ ਤੁਸੀਂ?
ਹਾਂਜੀ, ਕਾਲਾ ਗੱਲਾਂ ਅੰਗੇ ਤੋਂ।
ਇੰਗਲੈਂਡ ਤੋਂ ਆਏ, ਓਕੇ। ਹੋਰ ਸੁਣਾਓ, ਹੋਰ ਕੋਈ ਗੱਲਬਾਤ ਭੈਣ ਜੀ? ਤੁਸੀਂ ਤਾਂ ਬਹੁਤ ਸੋਹਣੇ ਲੱਗਦੇ ਪਏ ਆ। ਆਜੋ, ਤੁਹਾਡੀ ਵੀਡੀਓ ਬਣਦੀ ਆ, ਫਿਰ ਚੱਲ ਜਾਓ, ਫਿਰ ਮਰਜ਼ੀ ਚੱਲ ਜਾਓ, ਫਿਰ ਚੱਲ ਜਾਓ ਫਿਰ। ਆਹ ਦੇਖੋ ਕੈਟ। ਹੋਰ ਕੋਈ ਗੱਲਬਾਤ ਕਹਿਣ? ਕਿਹੜੀ ਬੱਸੇ ਆਏ?
ਹਾਂਜੀ, ਇਹ ਜੀ ਗੱਸੇ।
ਕਿਹੜੀ ਬੱਸੇ ਆਏ? ਹੈਂ, ਬੱਸੇ ਆਏ ਤੇ ਗੱਡੀ 'ਚ?
ਬੱਸੇ। ਗੱਡੀ ਚ।
ਗੱਡੀ 'ਚ ਆਏ, ਆਪ ਹੀ ਚਲਾ ਕੇ ਆਏ? ਆ ਲੈ, ਆਹ ਕਰਦੀ ਆ, ਇਹਨੂੰ ਕੀ ਦੀਦਾ।
ਆ ਕੀ ਕਰਦੀ ਮੰਮੀ?
ਸੁਖਨੀ ਸਾਡੀ ਤਾਂ ਇੱਦਾਂ ਵਧੀਆ, ਬਾਕੀ ਨਿਆਣਿਆਂ ਵਾਂਗੂ ਜਦੋਂ ਕਹਿ ਕੇ ਤਿਆਰ ਕਰਾਉਣਾ, ਕੱਪੜੇ ਪਾਉਣੇ ਨਾ, ਗੰਦੇ ਜਿਹੇ ਰਹਿੰਦੇ ਕਈ ਲਾਈਕ ਨਿਆਣੇ, ਮੈਨੂੰ ਵੀ ਨਹੀਂ ਵਧੀਆ ਲੱਗਦੇ। ਜਦੋਂ ਨਿਆਣਾ ਸੋਹਣਾ ਜਿਹਾ ਹੋਵੇ, ਬੰਦੇ ਚੱਕਣ ਨੂੰ ਵੀ ਦਿਲ ਕਰਦਾ ਨਾ, ਭਾਵੇਂ ਕਿਸੇ ਦਾ ਹੀ ਹੋਵੇ। ਇਹ ਨਹੀਂ, ਇਹਨੇ ਸਵੇਰੇ ਉੱਠਦੀ ਨੇ ਪਹਿਲਾਂ ਨਹਾ ਕੇ ਬਰੱਸ਼ ਕਰਕੇ ਐਨ ਸਵੇਰੇ ਤੇਲ ਤੂਲ ਲਾ ਮੈਂ ਉਹ ਕਰਕੇ ਸਿਰਮ ਸੁਰਮ ਜਿਹਾ ਲਾ ਕੇ ਫਰਾਕ ਪਾ ਕੇ ਰੈਡੀ ਹੋ ਜਾਣਾ, ਚੂੜੀਆਂ ਚੂੜੀਆਂ ਪਾ ਕੇ।
ਮੈਂ ਵੀ ਆ ਗਈ।
ਆ ਤੇਰੀ ਗੱਲ ਕਰਦਾ ਸੀ ਮੈਂ, ਮੈਂ ਕਿਹਾ ਸੁਖਨੀ ਸਾਡੀ ਸਵੇਰੇ ਤਿਆਰ ਹੋ ਜਾਂਦੀ ਹੈ ਨਾ, ਸਵੇਰੇ ਰੈਡੀ ਹੋ ਜਾਂਦੀ ਸੁਖਨੀ ਸਾਡੀ। ਚਲੋ ਗਾਇਸ, ਬਾਅਦ ਸ਼ਾਵਰ ਦੇ ਦਈਏ ਕੱਲ੍ਹ ਨੂੰ, ਮੌਸਮ ਤਾਂ ਥੋੜ੍ਹਾ ਠੰਡਾ ਹੋ ਗਿਆ ਹੈ, ਕਰਦੇ ਹਾਂ ਫਿਰ ਬਲੌਗ ਕੰਟੀਨਿਊ। ਹੁਣ ਆਪਾਂ ਡੇਲੀ ਗੱਲਾਂ ਬਾਤਾਂ ਕਰਿਆ ਕਰਨੀਆਂ, ਨਾਲੇ ਤੁਹਾਨੂੰ ਖਬਰਾਂ ਸੁਣਾਇਆ ਕਰਾਂਗੇ।
ਆ ਗਈ ਆ ਕੈਟ ਦਿਖਾ ਕੈਟ।
ਖਬਰਾਂ 'ਚ ਮੈਨੂੰ ਜ਼ਿਆਦਾ ਇੰਟਰਸਟ ਆ ਨਾ ਜ਼ਿਆਦਾ। ਹੈਂ, ਇਹਨੂੰ ਕੀ ਮਿਲਦਾ?
ਮਾਮੂ।
ਇਹਨੂੰ ਪਤਾ ਨਹੀਂ ਕੀ ਮਿਲਦਾ, ਇਹਨੂੰ ਪਤਾ ਨਹੀਂ ਕੀ ਮਿਲਦਾ, ਇਹਨੂੰ ਪਤਾ ਨਹੀਂ ਕਿਤ ਕਧਾਰੀਆਂ ਕੁੱਤ ਕਧਾਰੀਆਂ ਕਢਾਉਂਦੀ ਆ ਇਹ।
ਹਾਂ,
ਕੱਟ ਲਾ ਉਹ ਉਹਦਾ ਹੇਅਰ ਸਟਾਈਲ।
ਆਹ ਦੇਖੋ ਸੁਖਨੀ ਕੀ ਕਰਦੀ ਮੰਮੀ।
ਮੇਰੇ ਤਾਂ ਵਾਲ ਹੀ ਅੱਧੇ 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 ਵਾਲ ਆ ਤੇ ਮੇਰੇ ਅੱਧੇ ਵਾਲ, ਅੱਧੇ ਮੈਂ ਗੰਜੀ ਹੋ ਗਈ, ਮੇਰੇ ਅੱਧੇ ਵਾਲ ਰਹਿ ਗਏ।
ਕਿੱਥੇ ਗੰਜੀਆਂ?
ਤੈਨੂੰ ਕੀ ਕਰਨ ਲੱਗੀ?
ਮੈਂ ਮੈਂ ਤੁਹਾਨੂੰ ਤੈਨੂੰ ਦੀਦਾ ਨੀ ਮੈਂ ਕੀ ਤੇਰੀ ਮਾਂ ਦੇ ਕੀ ਕਰਦੀ ਮੈਂ।
ਮੇਰੀ ਮਾਂ ਦੇ ਕੀ ਕਰਦੀ ਤੂੰ ਪਤਾ ਲੱਗੇ ਫੇਰ ਹੀ ਤੂੰ ਦੱਸੂਗੀ।
ਮੈਂ ਹੇਅਰ ਸਟਾਈਲ ਕਰਨਾ ਇਹ ਇਹ ਮੇਰੇ ਬਾਲ ਕਟਾਣਾ ਇਹ।
ਹੇਅਰ ਸਟਾਈਲ ਕਰਨ ਲੱਗੀ? ਹੇਅਰ ਸਟਾਈਲ ਕਰਕੇ ਕੀ ਬਣਾਉਣਾ ਇਹਨੂੰ?
ਆ ਤੇਰੀ ਮਾਂ ਦੇ।
ਦੇਖੀ ਨਹੀਂ।
ਕੀ ਬਣਾਉਣ ਲੱਗੀ?
ਕੁਛ ਬਣਾਉਣ ਲੱਗੀ, ਦੇਖੀ।
ਪਰੀ?
ਹਾਂ।
ਪਰੀ ਬਣਾਉਣਾ?
ਹੋਰ ਕੁਛ ਬਣਾ ਕੇ ਬਣਾਉਣੀ ਤੈਨੂੰ।
ਚੱਲ ਬਣਾ ਫਿਰ, ਮੈਂ ਦੇਖਦਾ, ਠੀਕ ਹੈ?
ਠੀਕ ਆ, ਬਲੌਗ ਹੀ ਬਣਾਈ ਜਾਈ।
ਓਕੇ।
ਉਹ ਦੁਬਾਰੇ ਆ ਐਵੇਂ ਗੇਤੀ।
ਅੱਗੇ ਜਾਂਦੀ ਹੁੰਦੀ ਮਾਮੀ ਦੇ ਨਾਲ, ਮਾਮੀ ਥੋੜੀ ਸਿੱਕਿਆ ਬਿਮਾਰ ਆ, ਤੇ ਮੈਨੂੰ ਕਹਿੰਦੀ ਚੱਲ, ਨਹੀਂ ਤੇ ਮੈਂ ਘਰੇ ਪਾਠ ਕਰ ਲੈਣਾ, ਕਿਉਂਕਿ ਕੰਮ ਨਿਬੇੜ ਕੇ ਥੱਕ ਜਿਹਾ ਹੋ ਜਾਂਦਾ, ਇੱਕ ਗਰਮੀ ਜ਼ਿਆਦਾ ਕਰਕੇ ਹਨਾ, ਤੁਹਾਨੂੰ ਪਤਾ ਸੁਰਸਾਂ ਵੀ ਨਹੀਂ ਜਾ ਹੁੰਦਾ, ਨਹੀਂ ਤਾਂ ਅੱਗੇ ਹਰੇਕ ਸੰਡੇ ਜਾਈਦਾ ਏ। ਤੇ ਹੁਣ ਚੱਲਦੇ ਆ ਪਿੰਡ ਵਾਲੇ ਗੁਰਦੁਆਰੇ, ਆ ਜਾਓ।
ਇੱਧਰ ਚੱਲ ਗਏ।
ਮੈਂ ਵੀ ਕਿੰਨੇ ਟਾਈਮ ਬਾਅਦ ਚੱਲਾਂ, ਚੱਲੀਏ?
ਹਾਂ।
ਇੱਕ ਗੱਲ ਇਹਦੀ ਵਧੀਆ, ਹੋਰ ਜੋ ਮਰਜ਼ੀ ਆ, ਗੁਰੂ ਘਰ ਦੇ ਟਾਈਮ ਨਾਲ ਆਪ ਹੀ ਤਿਆਰ ਹੋ ਜਾਂਦੀ ਸ਼ਾਮ ਨੂੰ ਨਹਾ ਧੋ ਕੇ ਮਾਮੀ ਨਾਲ ਜਾਣ ਨੂੰ।
ਲੈ ਕੇ ਜਾ।
ਮੈਚ ਦਾ ਕਹਿੰਦੇ ਬਾਬੇ, ਉਹ ਮੈਂ ਮੁੰਡੇ ਨੂੰ ਪੁੱਛ ਕੇ ਹਟਿਆ, ਉਹ ਕਹਿੰਦਾ ਕਬੂ ਹਨੇਰਾ ਕਰਕੇ ਕਬੂਤਰ ਆਪੇ ਲਾਉਣੇ ਪਏ ਆ ਕਿ ਨਾਮ ਵੰਡ ਲੈ, ਜਾਣੀ ਕਿ ਛੇ ਸੱਤ ਨਾਮ ਕੱਢੇ, ਏਦਾਂ ਹੀ ਵੰਡ ਲਏ। ਜਾਣੀ ਕਿ ਨਹੀਂ ਤਾਂ ਉਹ ਕਹਿੰਦਾ ਏਦਾਂ ਮੈਨੂੰ ਤਾਂ ਪਤਾ ਵੀ ਨਹੀਂ ਇਹ 'ਚ ਕੀ ਹੁੰਦਾ ਆ, ਜਿਹੜਾ ਲਾਸਟ ਤੇ ਉਤਰੇ ਉਹ ਜਿੱਤਦਾ ਹੁੰਦਾ ਆ, ਕਿਉਂਕਿ ਹਨੇਰਾ ਹੋ ਗਿਆ ਹੁਣ, ਤਾਂ ਕਰਕੇ ਫਿਰ ਉਹ ਕਹਿੰਦੇ ਏਦਾਂ ਹੀ ਵੰਡ ਲਏ ਨਾਮ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਰੱਖੀ ਪਰਮਾਤਮਾ। ਬਾਈ ਹਜੇ ਵੀ ਦੇ ਲੈ ਛਤਰੀ ਲਾਈ ਖੜਾ ਉਹ, ਹਜੇ ਕਬੂਤਰ ਉੱਪਰੋਂ ਆ ਨਹੀਂ ਰਿਹਾ ਹਜੇ ਵਿਚਾਰੇ, ਪਤਾ ਨਹੀਂ ਦੂਰੋਂ ਨਕੋਦਰੋਂ ਕਦੀ ਕਿਤੇ ਕਿਤੇ।